ਖਬਰ ਸਾਹਮਣੇ ਆ ਰਹੀ ਹੈ ਬਠਿੰਡਾ ਤੋਂ ਜਿੱਥੇ ਬਠਿੰਡਾ ਦੇ ਮੋੜ ਮੰਡੀ ਦੇ ਵਿੱਚ ਮਰਨ ਵਰਤੇ ਉੱਪਰ ਬੈਠੇ ਮਨਿੰਦਰ ਸਿੰਘ ਸੇਖੋ ਦੇ ਹੱਕ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਸਮਰਥਨ ਦਿੱਤਾ ਗਿਆ ਮਨਿੰਦਰ ਸਿੰਘ ਸੇਖੋ ਨੂੰ ਮਰਨ ਵਰਤੇ ਬਠਿੰਡਾ ਦੇ ਵਿੱਚ ਅੱਜ 7ਵਾਂ ਦਿਨ ਹੋ ਚੁੱਕਿਆ ਹੈ ਜਿਸ ਤੋਂ ਬਾਅਦ ਅੱਜ ਮੋੜ ਮੰਡੀ ਦੇ ਵੱਖ-ਵੱਖ ਜਥੇਬੰਦੀ ਦੇ ਨਾਲ-ਨਾਲ ਮੋੜ ਮੰਡੀ ਦੇ ਵੱਖ-ਵੱਖ ਵਪਾਰੀ ਵਰਗ ਦੇ ਵੱਲੋਂ ਵੀ ਉਹਨਾਂ ਨੂੰ ਸਮਰਥਨ ਦਿੱਤਾ ਗਿਆ ਇਸ ਦੇ ਨਾਲ ਹੀ ਮੋੜ ਮੰਡੀ ਦੇ ਲੋਕਾਂ ਦੇ ਵੱਲੋਂ ਆਉਣ ਵਾਲੀ 3 ਮਾਰਚ ਨੂੰ ਮੁਕੰਮਲ ਬੰਦ ਰੱਖਣ ਦਾ ਸੱਦਾ ਵੀ ਦਿੱਤਾ ਗਿਆ ਇੱਥੇ ਦੱਸਣਾ ਜੁਰੀ ਬੰਦਾ ਹੈ ਕਿ ਮੋੜ ਹਲਕੇ ਦੇ ਵਿੱਚ ਸੀਵਰੇਜ ਦੇ ਗੰਦੇ ਪਾਣੇ ਤੋਂ ਜੂਝ ਰਹੇ ਲੋਕ ਨਰਕ ਭਰੀ ਜਿੰਦਗੀ ਜਿੰਦੇ ਲਈ ਮਜਬੂਰ ਹਨ ਸਥਾਨਕ ਲੋਕ ਕਹਿੰਦੇ ਹਨ ਕਿ ਇਹ ਸਮੱਸਿਆ ਤਕਰੀਬਨ 3 ਸਾਲ ਤੋਂ ਬਣੀ ਹੋਈ ਹੈ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਪਾਣੀ ਵੜ ਰਿਹਾ ਹੈ ਅਤੇ ਲੋਕ ਬਿਮਾਰ ਹੋ ਰਹੇ ਹਨ ਪਰ ਸਰਕਾਰ ਅਤੇ ਪ੍ਰਸ਼ਾਸਨ ਦੇ ਵੱਲੋਂ ਇਸ ਦਾ ਕੋਈ ਹੱਲ ਨਹੀਂ ਕੀਤਾ ਜਾ ਰਿਹਾ ਜਿਨ੍ਹਾਂ ਨੂੰ ਲੈ ਕੇ ਮਨਿੰਦਰ ਸਿੰਘ ਸੇਖੋ ਦੇ ਹੱਕ ਦੇ ਵਿੱਚ ਮੋੜ ਮੰਡੀ ਦੇ ਲੋਕ ਵੀ ਭੁੱਖ ਹੜਤਾਲ ਤੇ ਬੈਠਣਾ ਸ਼ੁਰੂ ਹੋ ਚੁੱਕੇ ਹਨ ਮੋੜ ਮੰਡੀ ਦੇ ਵਪਾਰੀਆਂ ਦੇ ਵੱਲੋਂ ਵੀ ਮੁਕੰਮਲ ਤੌਰ ਤੇ ਬੰਦ ਰੱਖਣ ਦਾ ਸੱਦਾ ਦਿੱਤਾ ਗਿਆ ਹੈ ਜਿਸ ਨੂੰ ਵੱਤਵਾਦ ਲੋਕਾਂ ਦੇ ਵੱਲੋਂ ਵੀ ਸ਼ਮੂਲੀਅਤ ਕਰਨ ਦੀ ਅਪੀਲ ਕੀਤੀ ਗਈ ਹੈ ਇਸ ਪੂਰੇ ਮੌਕੇ ਤੇ ਮਨਿੰਦਰ ਸਿੰਘ ਸੇਖੋ ਜੋ ਕਿ ਮਰਹਮਤ ਨੇ ਬੈਠਿਆ ਉਹਨੇ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਤੇ ਸੁਣੋ ਜੀ ਨਾਵਾ ਜੀ ਮਨਿੰਦਰ ਸਿੰਘ ਸੇਖੋ ਸੂਬਾ ਪ੍ਰਧਾਨ ਰਾਸ਼ਟਰੀ ਪੰਜਾਬੀ ਮਹਾਸਭਾ ਪੰਜਾਬ ਜਦੋਂ ਬੈਠੇ ਸੀ ਅਸੀਂ 24 ਤਰੀਕ ਨੂੰ ਦਿਨ ਸੋਮਵਾਰ ਅੱਜ ਤੋਂ 7 ਦਿਨ ਪਹਿਲਾਂ ਸੀਵਰੇਜ ਦੀ ਸਮੱਸਿਆ ਨੂੰ ਜੋ ਮੋੜ ਮੰਡੀ ਵਿਖੇ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਹੈ ਲੈ ਕੇ ਭੁਖੜ ਹੜਤਾਲ ਸ਼ੁਰੂ ਕੀਤੀ ਸੀ ਵੀ ਰਿਸਪੌਂਸ ਮਦਰ ਨਿਰੰਤਰ ਲੋਕਾਂ ਦਾ ਪਿਆਰ ਜਿਹੜਾ ਵਧਦਾ ਜਾ ਰਿਹਾ ਤੇ ਸਰਕਾਰ ਪ੍ਰਤੀ ਰੋਸ ਵੀ ਵਧਦਾ ਜਾ ਰਿਹਾ ਜਿਸ ਦੇ ਸਬੰਧ ਵਿੱਚ ਅੱਜ ਸਾਡੀ ਮੀਟਿੰਗ ਹੋਈ ਵੱਖ-ਵੱਖ ਜਥੇਬੰਦੀਆਂ ਤੇ ਐਸੋਸੀਏਸ਼ਨਾਂ ਨੇ ਪੂਰਨ ਸਮਰਥਨ ਦੇ ਕੇ ਕੱਲੋਂ ਮੋੜ ਮੰਡੀ ਬੰਦ ਦੀ ਕਾਲ ਦਿੱਤੀ ਹੈ ਤੇ ਸਾਨੂੰ ਪੂਰਨ ਆਸ ਹੈ ਵੀ ਜਿਹੜੀ ਕੁੰਭ ਕਰਨੀ ਨੀਂਦ ਸੁੱਤੀ ਹੋਈ ਸਰਕਾਰ ਹੈ ਉੱਠੂਗੀ ਇਹਦੇ ਚੋਂ ਨਾਲ ਹੀ ਸਾਡੇ ਵੱਲੋਂ ਜਿਹੜੀ ਮੇਰੇ ਵੱਲੋਂ ਜਾਣਿਤ ਯਾਚਕਾ ਦਾਇਰ ਕੀਤੀ ਗਈ ਹੈ ਹਾਈ ਕੋਰਟ ਦੇ ਵਿੱਚ ਪੰਜਾਬ ਰਾਣਾ ਹਾਈ ਕੋਰਟ ਦੇ ਵਿੱਚ ਉਹਦੀ ਵੀ ਕੱਲ ਨੂੰ ਮੀਤੀ ਨਿਧਾਰਿਤ ਹੈ ਤੇ ਸਾਨੂੰ ਪੂਰਨ ਆਸ ਹੈ ਕਿ ਇਹ ਗੂੰਗੀ ਬੋਲੀ ਸਰਕਾਰ ਨੂੰ ਲੋਕਾਂ ਦੀ ਆਵਾਜ਼ ਨਾਲ ਉਹ ਹੜਤਾਲ ਨਾਲ ਅਤੇ ਕੋਰਟ ਦੇ ਜ਼ਰੀਏ ਅਸੀਂ ਆਪਣਾ ਜੋ ਹੈ ਮਸਲਾ ਹੱਲ ਕਰਾਉਣ ਵਿੱਚ ਕਾਮਯਾਬ ਰਵਾਂਗੇ। ਮਹਿੰਦਰ ਸਿੰਘ ਜੀ ਅੱਛਾ ਜੀ ਤੁਸੀਂ ਸਮਰਥਨ ਤੇ ਬੈਠੇ ਹੋ ਹਾਂ ਜੀ ਕਿਉਂ ਬਿਠਣ ਪਏ ਤੁਹਾਨੂੰ ਉਹ ਸਾਡੇ ਪਿੰਡਾਂ ਮਾਹੌਲ ਖੜ ਰਿਹਾ ਚ ਜੀ ਗੱਡੀਆਂ ਬਹੁਤ ਭਲੀਆਂ ਪਈਆਂ ਈਆਂ ਤੇ ਸਾਰੇ ਇਹਨਾਂ ਨੇ ਵੀ ਦਿਖਾਇਆ ਵੀ ਕੋਣ ਲੰਗਣ ਉਠਾ ਨਹੀਂ ਹੈ ਬੱਚੇ ਆ ਵਿਚਾਰ ਵਿਚਾਰੇ ਚੱਕੇ ਲਗਾਉਣੇ ਪੈਂਦੇ ਨੇ ਤੇ ਸਾਰੇ ਕੋਈ ਕਿਸੇ ਪਾਸੇ ਹੋਰ ਰਸਤਾ ਸਕੂਲ ਜੁਚਿਆ ਨਹੀਂ ਹੈ ਇਸੇ ਸਾਰੇ ਪਿੰਡ ਦੇ ਲੋ ਮੈਂ ਨਹੀਂ ਬੈਠਾ ਸੀ ਓਕਣ ਸਾਥੀ ਕੱਲ੍ਹ ਦਾ ਬੈਠਾ ਮੈਂ ਹਾਂਜੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹਾਂ ਇਹੀ ਮੰਗ ਕਰਦੇ ਵੀ ਇਹਦਾ ਪਾਣੀ ਕੱਢਿਆ ਜਾਵੇ ਉਹਨਾਂ ਚਿਰ ਸੀ ਇੱਥੇ ਬੈਠੇ ਹਾਂ ਭੁੱਖੇ ਮੇਰੇ ਤੇ ਪਾਣੀ ਦਾ ਬਸਾ ਹੱਲ ਨਹੀਂ ਹੁੰਦਾ ਸਾਡਾ ਅਸੀਂ ਬੈਠੇ ਹਾਂ ਨਾਮ ਹੈ ਤੁਹਾਡਾ ਮੈਂ ਸਾਥ ਬਾਲ ਪ੍ਰਧਾਨ ਜੀ ਮਾਉਂਡ ਮੰਡੀ ਅੱਛਾ ਅਸੀਂ ਇਹ ਜਿਹੜੇ ਛੀਬਰੇ ਦਾ ਗੰਦਾ ਪਾਣੀ ਆ ਮਾਉਂਡ ਖਲਾ ਮਾਉਂਡ ਖੁਰ ਦਾ ਮਾਉਂਡ ਮੰਡੀ ਦੇ ਵਿੱਚ ਬਹੁਤ ਹੀ ਜ਼ਿਆਦਾ ਇਹਦੀ ਸਮੱਸਿਆ ਆ ਰਹੀ ਆ ਕਾਫੀ ਜਿੰਦ ਤੋਂ ਲੋਕ ਆ ਬਹੁਤ ਹੀ ਬੁਰਾ ਹਾਲਾ ਗਲੀਆਂ 'ਚ ਲੰਘਣ ਨੂੰ ਤਾਂ ਨਹੀਂ ਕੋਈ ਕਿਸੇ ਨੇ ਦੁੱਖ ਸ਼ੋਕ ਕਰਨਾ ਰਿਸ਼ਤੇਦਾਰ ਨਹੀਂ ਆ ਰਹੇ ਘਰਾਂ 'ਚ ਕੋਈ ਰਿਸ਼ਤੇਦਾਰ ਨਹੀਂ ਆ ਰਿਹਾ ਬਹੁਤ ਵਾਰੀ ਇਹ ਗੱਲਾਂ ਹੋ ਗਈਆਂ ਪਰ ਸਰਕਾਰ ਗੁੰਗੀ ਬੋਲੀ ਇਹ ਗੱਲਾਂ ਨਾਲ ਡੰਗ ਸਾਰ ਦਿੰਦੀ ਆ ਕਿਦੇ ਕਿਵੇਂ ਕਿਦੇ ਕਿਵੇਂ ਅੱਜ ਕਰਦੇ ਆਂ ਜੀ ਕੱਲ ਕਰਦੇ ਆਂ ਪੱਕਾ ਇਲਾਜ ਨਹੀਂ ਅਸੀਂ ਇੱਥੇ ਜਿੰਦਰ ਸੇਖੋਂ ਜੀ ਦੇ ਨਾਲ ਥਾਣੇ ਤੇ ਬੈਠੇ ਆਂ ਜਿੰਨਾ ਚਿਰ ਅਸੀਂ ਪੱਕਾ ਇਲਾਜ ਨਹੀਂ ਹੁੰਦਾ ਇਹਦਾ ਹੱਲ ਨਹੀਂ ਹੁੰਦਾ ਉਹਨਾਂ ਚਿਰ ਅਸੀਂ ਹਿਲਦੇ ਨਹੀਂ ਸਰਕਾਰ ਦੇ ਖਿਲਾਫ ਦਿਨੋਂ ਦਿਨ ਰੋਸ ਵੱਧ ਰਿਹਾ ਪਰ ਕੋਈ ਵੀ ਇੱਥੇ ਹਜੇ ਸਮੱਸਿਆ ਨਾਲ ਵੱਡਾ ਲੀਡਰ ਜਾਂ ਕੋਈ ਸਰਕਾਰ ਦਾ ਬੰਦਾ ਨਹੀਂ ਆਇਆ ਇਸ ਕਰਕੇ ਕੱਲ ਨੂੰ ਮੌੜ ਮੰਡੀ ਦਾ ਬੰਦ ਦਾ ਸੱਦਾ ਵੀ ਦਿੱਤਾ ਗਿਆ ਮਕੰਮਲ ਬੰਦ ਮੰਡ ਮੰਡੀ ਮਕੰਮਲ ਬਦ ਮੈਂ ਬੇਨਤੀ ਵੀ ਕਰਦਾ ਇਹ ਸਾਂਝਾ ਕੰਮ ਆ ਮੌੜ ਮੰਡੀ ਦੇ ਸਾਰੇ ਮੇਰੇ ਭਰਾਵਾਂ ਨੂੰ ਹੱਥ ਜੋੜ ਕੇ ਵੀ ਪੂਰਨ ਕੱਲ ਨੂੰ ਬੰਦ ਰੱਖਿਓ ਤੇ ਪੂਰਾ ਸਹਿਯੋਗ ਦਿਓ ਮੈਂ ਤੁਹਾਡੇ ਚੈਨਲ ਵਾਲਿਆਂ ਦਾ ਵੀ ਬਹੁਤ ਬਹੁਤ ਤਨਬਾਦ ਕਰਦਾ ਜੀ ਹੈ ਕੀ ਨਾਮ ਹੈ ਜੀ ਜਰਨੈਲ ਸਿੰਘ ਯਾਤਰੀ ਸੀਪੀਜੀਲਾ ਕੌਂਸਲ ਮੈਂਬਰ ਮੈਂ ਜਿਹੜਾ ਸਾਡੀ ਮੌੜ ਮੰਡੀ ਦਾ ਗੰਦ ਪਿਆ ਹੋਇਆ ਜੀ ਮੌੜ ਮੰਡੀ ਦੇ ਬਹੁਤ ਜ਼ਿਆਦੇ ਬੱਚਿਆਂ ਦਾ ਨੁਕਸਾਨ ਹੋ ਰਿਹਾ ਹੈਗਾ ਕੋਈ ਨੰਗਣ ਨੂੰ ਥਾਂ ਨਹੀਂ ਸਾਡੇ ਮਨਿੰਦਰ ਸਿੰਘ ਸੇਖੋ ਨੇ ਇੱਥੇ ਇਹ ਇਹਨਾਂ ਦਾ ਹਾਲ ਦੇਖਦੇ ਹੋਏ ਇਹਨਾਂ ਨੇ ਮੌੜ ਮੰਡੀ ਦੀਆਂ ਹਾਲ ਦੇਖਦੇ ਹੋਏ ਜੀ ਇਹਨਾਂ ਨੇ ਭੁਖ ਹੜਤਾਲ ਰੱਖੀ ਹੋਈ ਹੈ ਜਿਹਦੇ ਵਿੱਚ ਕੇ ਸਾਡੇ ਬਹੁਤ ਜ਼ਿਆਦੇ ਸਾਰੀਆਂ ਜਥੇਬੰਦਗੀਆਂ ਸ਼ਾਮਲ ਹੋਣਗੀਆਂ ਕੱਲ ਨੂੰ ਕੱਲ ਨੂੰ ਸਾਡੇ ਹੜਤਾਲ ਦਾ ਸੱਦਾ ਦਿੱਤਾ ਹੋਇਆ ਹੈ ਇਹ ਦੁੱਖ ਦੇਖਦੇ ਹੋਏ ਸਾਰੇ ਹਰੇਕ ਬੰਦਾ ਇਹਨਾਂ ਦਾ ਸਾਥ ਦੇ ਰਿਹਾ ਜੀ ਸਰਕਾਰ ਗੂੰਗੀ ਤੇ ਬੋਲੀ ਸੁਣ ਨਹੀਂ ਰਹੀ ਜੀ ਤੇ ਇਹਦਾ ਛੇਤੀ ਜਿੰਨਾ ਚਿਰ ਦਾ ਹੱਲ ਨਹੀਂ ਹੁੰਦਾ ਉਹਨਾਂ ਅੱਜ ਘੁੱਟ ਹੜਤਾਲ ਰਹੂਗੀ ਜੀ ਤੇ ਸਾਡੇ ਸਾਰਿਆਂ ਦੇ ਸਹਿਯੋਗ ਨਾਲ ਮੰਡੀ ਬੰਦ ਰਹੂਗੀ ਜੀ ਜਿੰਨਾ ਕਿ ਸਾਡਾ ਅਸੀਂ ਬਹੁਤ ਦੁਖੀ ਆ ਹਾਂ ਜੀ ਮੁਕੰਮਲ ਬੰਦ ਹੈ ਜੀ ਹਾਂ ਜੀ ਮੁਕੰਮਲ ਬੰਦ ਹੈ ਤੇ ਸਾਡੇ ਕੋਈ ਲੰਘਣ ਨੂੰ ਥਾਂ ਨਹੀਂ ਸੜਕ ਦੇ ਉਹਦੀ ਹਰੇਕ ਪਾਸੇ ਪਾਣੀ ਆ ਜੀ ਬਹੁਤ ਦੁਖੀ ਆ ਜੀ ਲੋਕ ਲੋਕ ਕਹਿੰਦੇ ਦੁਖੀ ਆ ਸਰਕਾਰ ਤੋਂ ਵੀ ਕੁਝ ਕਹਿ ਨਹੀਂ ਸਕਦੇ ਇੰਨੇ ਦੁਖੀ ਆਈ ਲੋਕ